ਲੇਕਿਨ ਬਦਕਿਸਮਤੀ ਇਹ ਜੀਵਨ ਦਾ ਮਹਿਲ ਸਾਨੂੰ ਮਿਲਿਆ ਪਰ ਇਸ ਮਹਿਲ ਦੇ ਅੰਦਰ ਪ੍ਰਵੇਸ਼ ਕਦੇ ਨਹੀਂ ਕੀਤਾ ਬਾਹਰ ਹੀ ਰਹੇ ਹਾਂ ਇਸ ਵਾਸਤੇ ਇਸ ਮਹਿਲ ਦੇ ਅੰਦਰ ਜੋ ਕੁਝ ਹੈ ਇਹਦਾ ਸਾਨੂੰ ਨਹੀਂ ਪਤਾ ਮਹਿਲ ਦੇ ਬਾਹਰ ਹੀ ਰਹੇ ਹਾਂ ਬੂਏ ਤੇ ਹੀ ਰਹੇ ਹਾਂ ਅੰਦਰ ਨਹੀਂ ਪ੍ਰਵੇਸ਼ ਕੀਤਾ ਲੇਕਿਨ ਮਹਿਲ ਇਹ ਸਾਰਿਆਂ ਨੂੰ ਮਿਲੇ ਹੈ ਇਹ ਜੀਵਨ ਇਸ ਜੀਵਨ ਦੇ ਅੰਦਰ ਪਰਮ ਜੀਵਨ ਇਹ ਜੀਵਨ ਇਸ ਦੇ ਅੰਦਰ ਪਰਮ ਧਨ ਇਹ ਜੀਵਨ ਇਸ ਦੇ ਅੰਦਰ ਹੀ ਪਰਮ ਪਦ ਲੇਕਿਨ ਅੰਦਰ ਕਦੀ ਪ੍ਰਵੇਸ਼ ਨਹੀਂ ਕੀਤਾ ਅੰਦਰ ਕਦੀ ਗਏ ਨਹੀਂ ਕਿਸੇ ਮਨੁੱਖ ਨੂੰ ਕੋਈ ਨਹੀਂ ਪਤਾ ਕਿ ਅੰਦਰ ਕੀ ਹੈ ਤੇ ਜਦ ਵੀ ਕਿਸੇ ਨੂੰ ਪਰਮ ਧਨ ਲੱਭਿਆ ਪਰਮ ਪਦ ਲੱਭਿਆ ਪਰਮ ਜੀਵਨ ਲੱਭਿਆ ਅੰਦਰੋਂ ਹੀ ਲੱਭਿਆ ਤੇ ਵਿਸ਼ਵਾਸ ਨਹੀਂ ਬੱਜੇਗਾ ਇਸ ਹਾਰਡ ਮਾਸ ਲਾੜੀ ਦੇ ਪਿੰਜਰ ਦੇ ਅੰਦਰ ਕੁਝ ਇਸ ਤਰ੍ਹਾਂ ਦਾ ਵੀ ਸਿਲਸਿਲਾ ਹੈ ਇਸ ਤਰ੍ਹਾਂ ਦਾ ਹੈ ਬਾਣੀ ਕਹਿ ਰਹੀ ਹੈ ਹਰੀ ਮੰਦਰ ਇਹੋ ਸਰੀਰ ਹੈ ਤਿਸ ਵਿੱਚ ਸੱਚੇ ਕਾ ਵਾਸਾ ਇਹ ਤੇ ਹਰੀ ਦਾ ਮੰਦਰ ਹੈ ਸੱਚ ਇਹਦੇ ਵਿੱਚ ਬਿਰਾਜਮਾਨ ਹੈ ਪਰ ਇਸ ਮੰਦਰ ਦੇ ਵਿੱਚ ਕਦੀ ਪ੍ਰਵੇਸ਼ ਨਹੀਂ ਕੀਤਾ ਇਸ ਮੰਦਰ ਦੇ ਅੰਦਰ ਕਦੀ ਝਾਤ ਨਹੀਂ ਮਾਰੀ ਬਾਹਰ ਹੀ ਉਲਝੇ ਰਹਾ ਬਾਹਰ ਹੀ ਝਗੜਦੇ ਰਹਾ ਬਾਰ ਹੀ ਭਜ ਦੌੜ ਰਹੀ ਇਸ ਵਾਸਤੇ ਬਾਹਰ ਦੀ ਭਜ ਦੌੜ ਨੇ ਥਕਾਇਆ ਤੇ ਬਹੁਤ ਤੇ ਪ੍ਰਾਪਤ ਕੁਛ ਨਾ ਹੋਇਆ ਬਾਹਰ ਦੀ ਭਜ ਦੌੜ ਨੇ ਬਿਜ਼ਾਰ ਤੇ ਬੜਾ ਕੀਤਾ ਲੇਕਿਨ ਲਬਦ ਕੁਛ ਵੀ ਨਹੀਂ ਹੋਈ ਤੋਂ ਮੈਂ ਅਰਜ਼ ਕਰਾਂ ਪਰਮ ਪਦ ਉਹ ਉੱਚਾ সিংহাসਨ ਅੰਦਰ ਹੈ ਜਿਸ ਤੇ ਬੈਠ ਕੇ ਕੋਈ ਲਾ ਨਹੀਂ ਸਕਦਾ ਅਬ ਤੋ ਜਾਏ ਚੜ੍ਹੇ সিংহাসਨ ਮਿਲੇ ਹੈ ਸਾਰੰਗ ਪਾਨੀ RAM ਕਬੀਰਾ ਇੱਕ ਭੈ ਹੈ ਕੋਈ ਨਾ ਸਕੇ ਪਛਾਨੇ ਕਬੀਰ ਕਹਿੰਦੈ ਮੈਂ ਹੋਂ ਉਸ ਸਿੰਘਾਸਣ ਤੇ ਜਾ ਬੈਠਾਂ ਜਿਹੜਾ ਸਿੰਘਾਸਣ RAM ਦਾ ਹੈ ਬਾਰੋਂ ਸੰਘਰਸ਼ ਕਰਾਂਗੇ ਲੜਾਂਗੇ ਝਗੜਾਂਗੇ ਕਿਸੇ ਦੀ ਕੁਰਸੀ ਖੋਵਾਂਗੇ ਤੇ ਜਿਹਦੀ ਖੋਵਾਂਗੇ ਉਹਨੂੰ ਪਰੇ ਥੱਲੇ ਗਰਾਵਾਂਗੇ ਤਾਂ ਹੀ ਪ੍ਰਾਪਤ ਹੋਵੇਗੀ। ਗ੍ਰਾਮ ਦਾ ਸਿੰਘਾਸਣ ਇਤਨਾ ਵੱਡਾ ਹੈ ਇਤਨਾ ਵੱਡਾ ਹੈ। ਜਿਸ ਦਿਨ ਪ੍ਰਾਪਤ ਹੁੰਦਾ ਹੈ ਤੋ ਕਿਸੇ ਨੂੰ ਪੈਰਾਂ ਥੱਲੇ ਲਿਤਾੜ ਕੇ ਨਹੀਂ। ਇਤਨੀ ਗੱਲ ਸਪਸ਼ਟ ਹੈ। ਅਬ ਤੋ ਜਾਏ ਚੜੇ ਸਿੰਘਾਸਣ। ਮਿਲੇ ਹੈ ਸਾਰੰਗ ਪਾਣੀ ਤੇ ਹਰ ਬੰਦੇ ਦੇ ਅੰਦਰ ਪਤਾ ਹੈ ਜਿਹੜੀ ਸਿੰਘਾਸਣ ਦੀ ਭੁੱਖ ਹੈ ਨਾ ਭਗਤ ਲੋਕ ਕਹਿੰਦੇ ਨੇ ਇਹ ਜਿਹੜੀ ਭੁੱਖ ਹੈ ਇਹ ਠੀਕ ਹੈ ਹੈ ਇੱਕ ਐਸਾ ਸਿੰਘਾਸਨ ਜਿਸ ਤੇ ਬੈਠ ਕੇ ਕੋਈ ਲਾ ਨਹੀਂ ਸਕਦਾ ਪਰ ਉਸ ਸਿੰਘਾਸਨ ਦਾ ਪਤਾ ਨਹੀਂ ਇਸ ਵਾਸਤੇ ਬੰਦਾ ਬਾਹਰ ਹੀ ਉਲਝਿਆ ਰਹਿੰਦਾ ਲੱਭੋ ਸਿੰਘਾਸਨ ਲੱਭੋ ਕੁਰਸੀ ਐਸਾ ਧਨ ਵੀ ਹੈ ਜਿਹਨੂੰ ਚੋਰ ਚੁਰਾ ਨਹੀਂ ਸਕਦਾ ਅਗ ਸਾੜ ਨਹੀਂ ਸਕਦੇ ਜਲ ਨਹੀਂ ਡੂਬੇ ਤਸ ਕਰ ਨਹੀਂ ਲੇਵੇ ਭਾਏ ਨਾ ਸਾਕੇ ਜਾਲੇ ਜਨ ਡੋਬਦਾ ਨਹੀਂ ਅਗ ਸੜਦਾ ਹੀ ਨਹੀਂ ਚੋਰ ਚੁਰਾਂਦਾ ਨਹੀਂ ਹੈ ਐਸਾ ਧਨ ਬਾਰੋਂ ਜੋ ਵੀ ਧਨ ਮਿਲੇਗਾ ਚੋਰੀ ਹੁਣ ਜਾਣ ਦਾ ਡਰ ਰਹੇਗਾ ਅਗ ਦੇ ਸੜ ਜਾਣ ਦਾ ਵੀ ਡਰ ਰਹੇਗਾ ਜਲ ਦੇ ਚ ਡੁੱਬ ਜਾਣ ਦਾ ਵੀ ਡਰ ਰਹੇਗਾ ਮੇਤੇ ਸਾਰ ਕਿਤਾਬਲੀ ਦੇ ਚ ਇੱਕ ਬਚਨ ਪੜਿਆ ਉਹਦੇ ਚ ਲਿਖਿਆ ਹੈ ਧਨ ਕੇ ਭਾਗੀ ਚਾਰ ਹੈ ਧਰਮ ਚੋਰ ਨਿਰਪਾਗ ਬਾਹਰ ਦਾ ਜਿਹੜਾ ਧਨ ਹੈ ਬੰਦੇ ਕੋਲ ਜਿਸ ਢੰਗ ਨਾਲ ਕੋਈ ਕਤਰ ਕਰਦਾ ਹੈ ਉਹਦੇ ਭਾਗੀਦਾਰ ਚਾਰ ਬਣਦੇ ਨੇ ਧਰਮ ਚੋਰ ਨਿਰਪਾਗ ਜੋ ਸਾਡੇ ਕੋਲ ਬਾਹਰ ਦੀ ਸੰਪਦਾ ਹੈ ਜੋ శਰੀਰਕ ਮਿਹਨਤ ਨਾਲ ਅਸੀਂ ਇਕੱਤਰ ਕਰਦੇ ਹਾਂ ਗੁਰਦੇਵ ਨੇ ਇੱਕ ਨਿਯਮ ਬਣਾ ਦਿੱਤਾ ਇਹਦੇ ਚ ਦਸਵਾਂ ਹਿੱਸਾ ਤੇਰਾ ਨਹੀਂ ਹੈ ਉਹ ਧਰਮ ਦਾ ਹੈ ਉਹ ਤੇਰਾ ਨਹੀਂ ਹੈ ਉਹ ਧਰਮ ਦੀ تعمیر ਵਾਸਤੇ ਖਰਚ ਕਰ ਉਹ ਧਰਮ ਮੰਦਰਾਂ ਦੀ ਉਸਾਰੀ ਵਾਸਤੇ ਖਰਚ ਕਰ ਲੋਕਾਂ ਤੱਕ ਧਰਮ ਪਹੁੰਚ ਸਕੇ ਇਸ ਦੇ ਉੱਤੇ ਖਰਚ ਕਰ ਇਸ ਵਾਸਤੇ ਦਸਵੰਦ ਦੀ ਪ੍ਰਥਾ ਚਲਾ ਦਿੱਤੀ ਔਰ ਇਹ ਹਰ ਧਰਮ ਵਿੱਚ ਹੈ ਕਿਸੇ ਨਾ ਕਿਸੇ ਰੂਪ ਵਿੱਚ ਕਿੰਨਾ ਕੁ ਹਿੱਸਾ ਦੇਣਾ ਹੈ ਇਹ ਨਿਸ਼ਚਿਤ ਗੱਲ ਇਸਲਾਮ ਨੇ ਹਿੰਦੂ ਧਰਮ ਨੇ ਨਹੀਂ ਕੀਤੀ ਲੇਕਿਨ ਜਿਹੜੇ ਬ੍ਰਾਹਮਣ ਦੇ 6 ਕਰਮ ਮੰਨੇਗਾ ਇਹਨਾਂ ਤੇ ਬ੍ਰਾਹਮਣ ਹਿੰਦੁਸਤਾਨ ਦੇ ਵਿੱਚ ਹਮੇਸ਼ਾ ਸ਼ਰਮੌਰ ਰਿਹਾ ਤੇ ਸ਼ਰਮੌਰ ਆਪਣੇ ਆਪ ਨੂੰ ਮੰਨਦਾ ਰਿਹਾ ਉਹਦੇ 6 ਕਰਮ ਨੇ ਯਗ ਕਰਨਾ ਯਗ ਕਰਾਣਾ वेद पढ़ने वेद पढ़ाणे दान ਲੈਣਾ দান ਦੇਣਾ ਇਹ ਛੇ ਕਰਮ ਨੇ ਬ੍ਰਾਹਮਣ ਦੇ ਖੱਟ ਕਰਮ ਇਹਨੂੰ ਕਹਿੰਦੇ ਨੇ ਤੇ ਜਿਹੜਾ ਇਹ ਛੇ ਕਰਮਾਂ ਦੇ ਚ ਨਿਪੁੰਨ ਹੈ ਤੇ ਕਰ ਰਿਹਾ ਉਹਨੂੰ ਬ੍ਰਾਹਮਣ ਮੰਨਦੇ ਨਹੀਂ ਮੰਨਦੇ ਲੇਕਿਨ ਕਿੰਨਾ ਕੁ দান ਦੇਣਾ ਹੈ ਕੋਈ ਨਿਸ਼ਚਿਤ ਨਹੀਂ ਹੈ ਇਸਲਾਮ ਦੇ ਵਿੱਚ ਕੋਈ ਨਿਸ਼ਚਿਤ ਨਹੀਂ ਹੈ ਇਸਾਈਆਂ ਦੇ ਵਿੱਚ ਵੀ ਯਕੀਨ ਜਾਨੋ ਕੋਈ ਨਿਸ਼ਚਿਤ ਨਹੀਂ ਹੈ ਗੁਰੂ ਘਰ ਦੇ ਚ ਨਿਸ਼ਚਿਤ ਹੈ ਕਿ ਜੋ ਦਸਵੰਦ ਹੈ ਇਹ ਤੇਰਾ ਨਹੀਂ ਇਹ ਗੁਰੂ ਦਾ ਤੇ ਜੇ ਤੂੰ ਧਰਮ ਖਾਤੇ ਖਰਚ ਨਾ ਕੀਤਾ ਤਾਂ ਚੋਰ ਲੈ ਜਾਏਗਾ ਕੋਈ ਰਾਜਾ ਖੋ ਲਏਗਾ ਜਾਂ ਅਗ ਦੀ ਭੇਟ ਹੋ ਜਾਏਗਾ ਨਾਸ ਹੋ ਜਾਏ ਕਿਸੇ ਨਾ ਕਿਸੇ ਤਰੀਕੇ ਨਾਲ ਧਨ ਕੇ ਭਾਗੀ ਚਾਰ ਹੈ धर्म चोर निरप आग दसम ग्रंथ गुरु गोबिंद जी महाराज ने इंज लिख्या है जो बाबे के दाम न दे हैं तिन ते गह बाबर के ले हैं जो बामात नहीं खर्च करते उन्होंने को बाबर खो ल बादशाह खोह चोर खो लो लें लेंदी पानी डोब के खो लेगा तो दसवंध जो किसी ने रख लिया अपने को ਤੇ ਸਮਲੋ ਨੇ ਗੁਰੂ ਦਾ ਧਨ ਰੱਖ ਲਏ ਸਿਰਫ ਇਹ ਹੀ ਨਹੀਂ ਕਿ ਜੋ ਗੋਲਕ ਤੇ ਹੱਥ ਮਾਰ ਕੇ ਧਨ ਕੱਢ ਲੈਂਦੇ ਨੇ ਤੇ ਅਸੀਂ ਉਹਨਾਂ ਨੂੰ ਚੋਰ ਕਹਿੰਦੇ ਆ ਉਹ ਵੀ ਗੁਰੂ ਕੇ ਚੋਰ ਹੋ ਜਾਂਦੇ ਨੇ ਜੋ ਦਸਵੰਦ ਰੱਖ ਲੈਂਦੇ ਗੁਰੂ ਘਰ ਦੀ ਇਹ ਮਰਿਆਦਾ ਦਸਵੰਦ ਤੇਰਾ ਨਹੀਂ ਹੈ ਇਹ ਗੁਰੂ ਦਾ ਹੈ ਇਹ ਧਰਮ ਮੰਦਰਾਂ ਦੀ ਤਾਮੀਰ ਤੇ ਖਰਚ ਹੋਵੇ ਇਹ ਪੰਗਤ ਤੇ ਖਰਚ ਹੋਵੇ ਲੰਗਰ ਚੱਲੇ ਇਹ ਧਰਮ ਪ੍ਰਚਾਰ ਤੇ ਖਰਚ ਹੋਵੇ ਦਸਵੰਦ ਤੇਰਾ ਨੇ ਔਰ ਐਸਾ ਵੀ ਮੈਂ ਅਭਿਆਸੀ ਪੁਰਸ਼ਾਂ ਤੋਂ ਸੁਣਿਆ ਹੈ ਦਸਵੰਦ ਕੱਢਣ ਵਾਲੇ ਹਮੇਸ਼ਾ ਸੁਖੀ ਰਹਿੰਦੇ ਨੇ ਕਿ ਦਸਵੰਦ ਨਾ ਕੱਢਣ ਵਾਲੇ ਹਮੇਸ਼ਾ ਹੀ ਦੁਖੀ ਰਹਿੰਦੇ ਗੁਰੂ ਦਾ ਧਨ ਰੱਖ ਲੈਂਦਾ ਦਸਵੰਦ ਰੱਖ ਲੈਣਾ ਇੰਜ ਹੈ ਗੁਰੂ ਦੇ ਧਨ ਤੇ ਛਾਪਾ ਮਾਰਨਾ ਐਨੇ ਮਾਰ ਸਕਦਾ ਤੇ ਜਿਨੇ ਇਤਨੀਆਂ ਬਖਸ਼ਾਂ ਦਿੱਤੀਆਂ ਅਗਰ ਕੁਝ ਵੀ ਨਾ ਦੇਵੇ ਤੇ ਫਿਰ ਕੀ ਆਦਮੀ ਕਰ ਸਕਦਾ ਏਕ ਵੀ ਇਹਨਾਂ ਦੇ 10-20 ਹਰ ਲਏ ਤੋ ਮੂੜਾ ਕੋ ਕਹਾ ਕਰੇ ਦਰਸਲ ਭਾਵੇਂ ਅਧਿਆਤਮ ਵਿਚਾਰ ਹੈ ਇਹ ਲੇਕਿਨ ਇਹ ਬਾਹਰ ਮੁਖੇ ਵੀ ਬੜੇ ਸੋਹਣੇ ਢੰਗ ਨਾਲ ਖੋਲੀ ਜਾ ਸਕਦੀ ਏ ਵਿਚਾਰੀ ਜਾ ਸਕਦੀ ਏ ਤੋ ਸਤਗੁਰਾਂ ਨੇ ਇੱਕ ਨਿਸ਼ਚਿਤ ਗੱਲ ਕਰ ਦਿੱਤੀ ਸਪਸ਼ਟ ਜੋ ਹੈ ਗੱਲ ਕਰ ਦਿੱਤੀ। ਤਾਂ ਇਸ ਵਾਸਤੇ ਸਾਰ ਕਿਤਾਬਲੀ ਦੇ ਕਰਤੇ ਨੇ ਵੀ ਲਿਖ ਦਿੱਤੀ ਕਿ ਜੋ ਧਰਮ ਦਾ ਹਿੱਸਾ ਨਹੀਂ ਨਾ ਘੜਦਾ ਚੋਰ ਲੈ ਜਾਂਦਾ। ਅੱਗ ਦੀ ਭੇਟ ਹੋ ਜਾਏਗਾ। ਕੋਈ ਹੋਰ ਹਾਦਸਾ ਹੋ ਜਾਏਗਾ। ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਕੋਲ ਰਹਿਣਾ ਨਹੀਂ। ਧਨ ਕੇ ਭਾਗ ਹੀ ਚਾਰ ਹਨ। ਧਰਮ, ਚੋਰ, ਨਿਰਪਾਗ, ਤੇ ਜਦ ਗੁਰਮਤਿ ਦੀ ਰੋਸ਼ਨੀ ਵਿੱਚ ਮੈਂ ਪੜਿਆ ਤੇ ਗੁਰੂ ਘਰ ਦੇ ਵਿੱਚ ਵੀ ਬਚਨ ਮਿਲ ਗਏ ਜੋ ਬਾਬੇ ਕੇ ਧਾਮ ਨਾ ਦੇ ਹੈ ਤਿੰਨ ਤੇ ਗਹਿ ਬਾਬਰ ਕੇ ਲੈ ਜੋ ਧਰਮ ਹਿਤ ਦਸਵੰਦ ਨਹੀਂ ਦੇਂਦੇ ਕੋਈ ਚੋਰ ਕੋਈ ਡਾਕੂ ਬਾਬਰ ਵਰਗਾ ਖੋਲੈਂਦਾ ਨਹੀਂ ਰਹਿੰਦਾ ਉਹ ਲਸਟ ਹੋ ਜਾਂਦਾ ਹੈ ਬਰਬਾਦ ਹੋ ਜਾਂਦਾ ਹੈ ਔਰ ਸਾਰੀ ਦੁਨੀਆ ਦੇ ਵਿੱਚ ਐਸਾ ਹੁੰਦਾ ਬੰਦਾ ਕਹਿੰਦਾ ਮੈਂ ਮਿਹਨਤ ਨਾਲ ਕਮਾਇਆ ਤੇ ਬਰਬਾਦ ਹੋ ਗਿਆ ਚੋਰ ਲੈ ਗਿਆ ਅਗ ਦੀ ਰੇਟ ਹੋ ਗਿਆ ਬਿਮਾਰੀ ਤੇ ਖਰਚ ਹੋ ਗਿਆ ਤੋਂ ਅਨੁਭਵੀ ਪੁਰਸ਼ ਕਹਿੰਦੇ ਨੇ ਦਸਮੰਦ ਤੇਰਾ ਨਹੀਂ ਸੀ ਤੇ ਜਦ ਤੂੰ ਢੰਗ ਨਾਲ ਨਹੀਂ ਖਰਚ ਕੀਤਾ ਤੇ ਹੁਣ ਬੇਢੰਗੇ ਤਰੀਕੇ ਨਾਲ ਇਹ ਨਿਕਲੇਗਾ ਤੋਂ ਧਨ ਕੇ ਭਾਗੇ ਚਾਰ ਹੈ ਧਰਮ ਚੋਰ ਨਿਰਪਾਗ ਤੋਂ ਮਰਚ ਕਰ ਰਿਆ ਸੀ ਮਨੁੱਖ ਨੇ ਇਸ ਜੀਵਨ ਦੇ ਮਹਿਲ ਦੇ ਅੰਦਰ ਕਦੀ ਜਾਤੀ ਨਹੀਂ ਮਾਰੀ ਇੱਕ ਪਰਮ ਧਨ ਵੀ ਹੈ ਇਸ ਜੀਵਨ ਦੇ ਮਹਿਲ ਦੇ ਅੰਦਰ ਕਦੀ ਪ੍ਰਵੇਸ਼ ਨਹੀਂ ਕੀਤਾ ਇੱਕ ਬਹੁਤ ਵੱਡਾ ਸਿੰਘਾਸਣ ਵੀ ਹੈ ਜਿਸ ਤੇ ਬੈਠ ਜਾਏ ਇਹਨੂੰ ਕੋਈ ਲਾ ਨਹੀਂ ਸਕਦਾ ਤੇ ਮਹਿਲ ਇਹ ਪ੍ਰਮਾਤਮਾ ਨੇ ਹਰ ਇੱਕ ਨੂੰ ਬਖਸ਼ਿਸ਼ ਕੀਤਾ ਹੈ ਬਦਕਿਸਮਤੀ ਇਹਦੇ ਅੰਦਰ ਪ੍ਰਵੇਸ਼ ਕੋਈ ਕੋਈ ਕਰਦਾ ਹੈ ਇਸੇ ਨੂੰ ਭਗਤ ਕਬੀਰ ਕਹਿੰਦੇ ਨੇ ਇਸ ਗ੍ਰਹਿ ਮੈਂ ਹੈ ਸੋ ਤੂੰ ਢੂੰਡ ਖਾਏ ਔਰ ਕਿਸੇ ਕੇ ਮਤ ਹੀ ਜਾਏ ਦਰਸਲ ਜੋ ਸ਼ਬਦ ਹੈ ਇਥੇ ਕਬੀਰ ਦਾ ਉੱਥੇ ਤੇ ਕੂਕਰ ਨੂੰ ਮੁਖਾਤਬ ਕੀਤਾ ਹੈ ਸੁਰੂ ਹੋਂ ਕੀ ਜੈਸੀ ਤੇਰੀ ਚਾਲ ਤੇਰੀ ਪੂਛ ਉੱਪਰ ਝਮਕ ਬਾਲ ਇਸ ਗ੍ਰਹਿ ਮੈਂ ਹੈ ਸੋ ਤੂੰ ਢੂੰਡ ਖਾਏ ਔਰ ਕਿਸੇ ਕੇ ਮਤ ਹੀ ਜਾਏ ਦਰਸਲ ਇੱਕ ਬਿਰਤੀ ਸਾਡੇ ਅੰਦਰ ਹੈ ਜਿਹਨੂੰ ਕਬੀਰ ਨੇ ਕੁੱਤੇ ਨਾਲ ਤਸ਼ਬੀਹ ਦਿੱਤੀ ਹੈ ਤੇ ਕੋਕਰ ਦੀ ਜਿਹੜੀ ਬਿਰਤੀ ਆਮ ਗਣੀ ਗਈਏ ਉਹ ਦਵਾਰੇ ਦਵਾਰ ਉਸਮਾਨ ਜਿਉਂ ਢੋਲਤ ਨੈ ਸੁਧਰਾਮ ਭਜਨ ਕੀ ਇਕ ਬੂਏ ਤੇ ਦੂਜੇ ਬੂਏ ਤੇ ਤੀਜੇ ਬੂਏ ਤੇ ਇਧਰ ਜਾਤ ਮਾਰ ਉਧਰ ਜਾਤ ਮਾਰ ਤੇ ਘਰ ਦੇ ਚ ਕਦੀ ਪ੍ਰਵੇਸ਼ ਨਹੀਂ ਕੀਤਾ ਘਰ ਦੇ ਅੰਦਰ ਉਸ ਪਰਮ ਧਨ ਨੂੰ ਤੋ ਇਸ ਪਰਮ ਪਦ ਨੂੰ ਕਦੀ ਵੇਖਿਆ ਨਹੀਂ ਇਸ ਪਰਮ ਧਨ ਨੂੰ ਕਿਵੇਂ ਪ੍ਰਗਟ ਕਰੀਦਾ ਹੈ ਅੱਜ ਸਿਰਫ ਇਤਨੇ ਵਿਚਾਰ ਕਰਕੇ ਫਿਰ ਕੋਈ ਲੜੀਵਾਰ ਵਿਚਾਰ ਕਰ ਤੋ ਆਰੰਭ ਕਰਾਂਗੇ ਅੱਜ ਸਿਰਫ ਇਤਨੇ ਔਰ ਲਵਸ ਫਿਰ ਚੇਤੇ ਕਰਾਦੇ ਹਾਂ ਕਿ ਹਰ ਬੰਦੇ ਦੇ ਪ੍ਰਾਣਾ ਦੇ ਅੰਦਰ ਜਿਹੜੀ ਭੁੱਖ ਹੈ ਧਨ ਦੀ ਇਹ ਧਨ ਦੀ ਨਹੀਂ ਇਹ ਪਰਮ ਧਨ ਦੀ ਹੈ ਹਰ ਬੰਦੇ ਦੇ ਪ੍ਰਾਣਾ ਚ ਜਿਹੜੀ ਪਿਆਸ ਹੈ ਪਦ ਦੀ ਹੈ ਪਦ ਦੀ ਨਹੀਂ ਪਰਮ ਪਦ ਦੀ ਹੈ ਹਰ ਬੰਦੇ ਦੇ ਅੰਦਰ ਜਿਹੜੀ ਚੌਧਰੀ ਬਣਨ ਦੀ ਸਿੰਘਾਸਣ ਪ੍ਰਾਪਤੀ ਕਰਨ ਦੀ ਭੁੱਖ ਹੈ ਇਹ ਸਿੰਘਾਸਣ ਇਹ ਨਹੀਂ ਇੱਥੇ ਤੇ ਲੋਕੀ ਲਾਹ ਛੱਡਦੇ ਨੇ ਜਿਹੜੇ ਬਿਠਾਉਂਦੇ ਨੇ ਉਹ ਲਾਹ ਵੀ ਛੱਡਦੇ ਨੇ ਪਰ ਉਹ ਸਿੰਘਾਸਣ ਹੈ ਮਨੁੱਖ ਆਪਣੀ ਸਾਧਨਾ ਨਾਲ ਤੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਕਰਦਾ ਹੈ ਤੇ ਜਿਸ ਦਿਨ ਪ੍ਰਾਪਤ ਹੁੰਦਾ ਹੈ ਕੋਈ ਲਾਹ ਨਹੀਂ ਸਕਦਾ ਤੇ ਜਿਸ ਦਿਨ ਉਹ ਧਨ ਮਿਲਦਾ ਹੈ ਉਸ ਧਨ ਦੇ ਮਿਲਦੇ ਹੀ ਤ੍ਰਿਪਤੀ ਮਿਲਦੀ ਹੈ ਉਸ ਤੋਂ ਪਹਿਲੇ ਨਹੀਂ ਇੱਥੇ ਤੇ ਕਿਸੇ ਹੱਦ ਤੱਕ નિર્ਧਨ ਵੀ ਭੁੱਖੇ ਰਹ ਜਾਂਦੇ ਨੇ ਧਨਵਾਨ ਵੀ ਭੁੱਖੇ ਰਹ ਜਾਂਦੇ ਪਰਜਾ ਵੀ ਭੁਖੀ ਰਹ ਜਾਂਦੀ ਏ بڑے بڑے ਰਾਜੇ ਮਹਾਰਾਜੇ ਵੀ ਕੰਗਾਲ ਹੀ ਰਹਿੰਦੇ ਜਿਸ ਚੀਜ਼ ਦੇ ਮਿਲਦੇ ਆ ਬੰਦਾ ਬਾਦਸ਼ਾਹਾਂ ਦਾ ਬਾਦਸ਼ਾਹ ਹੋ ਜਾਂਦਾ ਹੈ ਉਹ ਵਸਤੂ ਕੀ ਹੈ ਜਿਸ ਨੂੰ ਬਖਸ਼ੇ ਸਿਫਤ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਇਹ ਜਿਹੜਾ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਸਿਫਤੋ ਸਲਾ ਦੇ ਨਾਲ ਸਵਾਲ ਪੈਦਾ ਹੁੰਦਾ ਹੈ ਪ੍ਰਾਪਤ ਕੀ ਹੁੰਦਾ ਹੈ ਆਖਰ ਮਿਲਦਾ ਕੀ ਹੈ ਤਾਂ ਇੱਕ ਗਾਥਾ ਰਾਈ ਤੇ ਸੈਬਾਂ ਦੇ ਇੱਕ ਵਾਕ ਦੇ ਰਾਈ ਇਸ ਗੱਲ ਨੂੰ ਇਸ ਵਕਤ ਸਪਸ਼ਟ ਕਰਨਾ ਹੈ ਮਿਥਿਹਾਸ ਹੈ ਇੱਕ ਕਥਾ ਹੈ ਪੁਰਾਣਾ ਵਿੱਚ ਕੇ दानव ਆਪਣੇ ਢੰਗ ਨਾਲ धन ਦੀ ਤਲਾਸ਼ ਕਰਦੇ ਰਹੇ ਤੇ ਦੇਵਤੇ ਆਪਣੇ ਢੰਗ ਨਾਲ ਕਰਦੇ ਰਹੇ ਬਈ ਲੱਭੇ धन ਦੀ ਤਲਾਸ਼ ਜਨਮ ਤੋਂ ਜੀਵਨ ਭਰ ਆਦ ਕਾਲ ਤੋਂ جاری ਮਨੁੱਖ ਨੇ ਜ਼ਮੀਨ ਪੁੱਟੀ ਪਹਾੜ ਪੁੱਟੇ ਨੇ ਸਾਗਰ ਦਾ ਸੀਨਾ ਛਾਣਿਆ ਕਿਦਰੋਂ ਤੇਲ ਲੱਭਿਆ ਕਿਦਰੋਂ ਹੀਰੇ ਮੋਤੀ ਲੱਭੇ ਨੇ ਕਿਦਰੋਂ ਸੋਨਾ ਚਾਂਦੀ ਲੱਭਿਆ ਕਿਦਰੋਂ ਲੋਹਾ ਲੱਭਿਆ ਕਿਦਰੋਂ ਕੋਈ ਹੋਰ ਸੌਗਾਤ ਲੱਭੇ ਹੈ ਤਲਾਸ਼ جاری ਹੈ ਖੋਜ جاری ਹੈ ਲekin ਇਸ ਸਾਰੀ ਖੋਜ ਬਾਰ ਦੀ ਪਰ ਬਾਰ ਦੀ ਖੋਜ ਬੰਦੇ ਨੂੰ ਬਾਹਰ ਹੀ ਰੱਖ ਛੱਡਦੀ ਹੈ ਇਹਦਾ ਇਹ ਮਤਲਬ ਨਹੀਂ ਕਿ ਬਾਹਰੋਂ ਕੁਝ ਲੱਭਣਾ ਹੀ ਨਹੀਂ ਲekin ਇਸਦਾ ਇਹ ਮਤਲਬ ਵੀ ਨਹੀਂ ਕਿ ਅੰਦਰ ਚਾਹਤ ਹੀ ਨਹੀਂ ਮਾਰਨੀ ਅੰਦਰ ਪ੍ਰਵੇਸ਼ ਨਹੀਂ ਕਰਨਾ ਦਿਨ ਭਰ ਪੰਛੀ ਬਾਹਰ ਘੁੰਮਦਾ ਹੈ ਉੱਡਦਾ ਹੈ ਸ਼ਾਮ ਨੂੰ ਆਲਣੇ ਚ ਆ ਜਾਂਦਾ ਹੈ ਦਿਨ ਭਰ ਬੰਦਾ ਕੰਮ ਧੰਦਾ ਕਰਦਾ ਹੈ ਤੇ ਇੱਟਾਂ ਦੇ ਬਣੇ ਆਪਣੇ ਘਰ ਮਕਾਨ ਦੇ ਚ ਆ ਜਾਂਦਾ ਹੈ ਲੇਕਿਨ ਯਕੀਨ ਜਾਨੋ ਬੰਦੇ ਦੀ ਸੁਰਤ ਆਪਣੇ ਘਰ ਦੇ ਚ ਨਹੀਂ ਆਉਂਦੀ ਬੰਦੇ ਦਾ ਮਨ ਆਪਣੇ ਘਰ ਦੇ ਚ ਨਹੀਂ ਆਉਂਦਾ ਤਦ ਹੀ ਤੇ ਸਤਿਗੁਰ ਕਹਿੰਦੇ ਨੇ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ ਮਨ ਦਾ ਇਹ ਘਰ ਨਹੀਂ ਜੋ ਇੱਟਾਂ ਦਾ ਘਰ ਹੈ ਸਾਨੂੰ ਮਿਲਿਆ ਹੋਇਆ ਬਣਾਇਆ ਹੈ ਇਹ ਘਰ ਇਹਦੇ ਸਿਰਫ ਤਨ रह ਸਕਦਾ ਹੈ ਮਨ ਨਹੀਂ ਚਾਰ ਪੰਜ ਦਿਨ ਬੰਦੇ ਨੂੰ ਕਿਦਰੇ ਉਸ ਮਕਾਨ ਵਿੱਚ ਰਹਿਣਾ ਪੈ ਜਾਏ ਤੇ ਉਹਨੂੰ ਆਖੀਏ ਤੂੰ ਬਾਹਰ ਨਹੀਂ ਨਿਕਲਣਾ ਇੱਥੇ ਹੀ ਰਹਿ ਤੇ ਪੰਜਵੇਂ ਦਿਨ ਘਾਰੇ ਜੇਲ੍ਹ ਪਰਤੀ ਤੋਦੇ ਜਿਵੇਂ ਜੇਲ੍ਹ ਵਿੱਚ ਬੈਠੇ ਕਾਰਨ ਉਹ ਸਿਰਫ ਤਨ ਦੇ ਬਿਸ਼ਰਾਮ ਵਾਸਤੇ ਮੰਨ ਦੇ ਬਿਸ਼ਰਾਮ ਵਾਸਤੇ ਨਹੀਂ ਉਹ ਸਿਰਫ ਤਨ ਦੀ ਥਕਾਵਟ ਦੂਰ ਕਰਨ ਵਾਸਤੇ ਹੈ ਮੰਨ ਦੀ ਤਾਜ਼ਗੀ ਵਾਸਤੇ ਨਹੀਂ ਉਹ ਕੋਈ ਲੱਭਦਾ ਹੈ ਘਰ ਉਹਨੂੰ ਵੀ ਚਾਹੀਦਾ ਇਸ ਇਸ ਜ਼ਿੰਦਗੀ ਵਿੱਚ ਮਨ ਪਰਦੇਸੀ ਰਹਿੰਦਾ ਹੈ ਘਰ ਕਦੀ ਨਸੀਬ ਨਹੀਂ ਔਰ ਜਨਮ ਦਰ ਜਨਮ ਜੀਵਨ ਦਰ ਜੀਵਨ ਰਹਿ ਪਰਦੇਸ ਦੇ ਵਿੱਚ ਪਰਦੇਸ ਤੋਂ ਮੁਰਾਦ ਕਰਦੇ ਬਾਹਰ ਹੀ ਰਹੇ ਮਨ ਦਾ ਜਿਹੜਾ ਘਰ ਹੈ ਕੋਈ ਹੋਰ ਹੈ ਉਹ ਬਹੁ ਖੰਡੀ ਜਿਹੜੀ ਕਾਇਆ ਹੈ ਜਿਹਦੇ ਵਿੱਚ ਬਹੁਤ ਸਾਰੇ ਕਮਰੇ ਨੇ ਦਰਸਲ ਇਹ ਮਨ ਦਾ ਘਰ ਹੈ ਇਹਦੇ ਵਿੱਚ ਪ੍ਰਵੇਸ਼ ਕਰਦੇ ਆਂ ਹੀ ਕੋਈ ਦੌਲਤ ਲੱਭਦੀ ਹੈ ਤੇ ਪ੍ਰਵੇਸ਼ ਹੋਇਆ ਨਹੀਂ ਸੁਰਤ ਦਾ ਕਦੀ ਅੰਦਰ ਤੇ ਸੁਰਤ ਅੰਦਰ ਪ੍ਰਵੇਸ਼ ਕਰ ਸਕੇ ਸਾਧਨ ਸਿਰਫ ਸ਼ਬਦ ਹੈ ਹੋਰ ਕੁਝ ਨਹੀਂ ਸ਼ਬਦ ਦੇ ਜਾਪ ਨਾਲ ਬੰਦਾ ਅੰਦਰ ਪ੍ਰਵੇਸ਼ ਕਰੇਗਾ ਹੋਰ ਕੋਈ ਜ਼ਰੀਆ ਨਹੀਂ ਹੈ ਪਰਮਾਤਮਾ ਦੇ ਵਿਛੋੜੇ ਦਾ ਜਿਹੜਾ ਇੱਕ ਪਲ ਹੈ ਉਸ ਵਕਤ ਇਤਨੀ ਵਿਪਤਾ ਕਠੀ ਹੋ ਜਾਂਦੀ ਹੈ ਇਹ ਜਿਹੜੀ ਸਾਰੀ ਸੁਣਾਈਏ ਪਾਈ ਜੀ ਇਤਨਾ ਮੈਂ ਬੇਚੈਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ ਹੁਣ ਕਦ ਮਿਲੀਏ ਪ੍ਰਿਯੇ ਤੁਧ ਭਗਵੰਤਾ ਕਲ ਜੁਗ ਹੋ ਗਏ ਪ੍ਰਭੂ ਤੇਰਾ ਮਿਲਾਪ ਨੇ ਇਤਨੀ ਬੇਚੈਨ ਇਤਨਾ ਪਰੇਸ਼ਾਨ ਸਤਗੁਰ ਦੇਵ ਜੀ ਮਹਾਰਾਜ ਨੇ ਉਸ ਮਨੁੱਖ ਦੀ ਅਵਸਥਾ ਬਿਆਨ ਕੀਤੀ ਹੈ ਜਿਹਦਾ ਮਨ ਸੋਚਣ ਲੱਗ ਪਿਆ ਸੋਚਦਾ ਹੈ ਇਹ ਖਾਣਾ ਪੀਣਾ ਹੀ ਜ਼ਿੰਦਗੀ ਹੈ ਇਹ ਜੀਵਣਾ ਹੀ ਜ਼ਿੰਦਗੀ ਹੈ ਨਹੀਂ ਇਸ ਤੋਂ ਅੱਗੇ ਜਾਣਾ ਤੇ ਜੈਸੇ ਇਸ ਸੋਚਣੀ ਦਾ ਜਨਮ ਆਉਂਦਾ ਹੈ ਮਨੁੱਖ ਜਪ ਆਰੰਭ ਕਰ ਦਿੰਦਾ ਹੈ ਤੇ ਉਸ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਇਹ ਗੁਰੂ ਬੜੀ ਲੰਬੀ ਵਾਟ ਮੇਰੀ ਬੜੀ ਮੁਸ਼ਕਿਲ ਨਾਲ ਕਿਦਰੇ ਮਨ ਦੀ ਬਣਤਰ ਬਣੀਏ ਤਨ ਤੇ ਮੇਰੇ ਕੋਲ ਪਸ਼ੂਆਂ ਦੇ ਵਿੱਚ ਵੀ ਸੀ ਜਦ ਮੈਂ ਪੰਛੀ ਸੀ ਤੇ ਤਨ ਸੀ ਜਲ ਮੈਂ ਜਲ ਜੰਤੂ ਸੀ ਤਾਂ ਵੀ ਤਨ ਸੀ ਪਰ ਮਨ ਤੇ ਹੁਣ ਬਣਿਆ ਸੋਚਣੀ ਤੇ ਮੈਨੂੰ ਹੁਣ ਮਿਲੀ ਐ ਤੇ ਮਨੁੱਖ ਉਸ ਦਿਨ ਮਨੁੱਖ ਹੁੰਦਾ ਜਿਸ ਦਿਨ ਗੁਰੂ ਦਾ ਗਿਆਨ ਹੋਵੇ ਉਸ ਤੋਂ ਪਹਿਲੇ ਪਸ਼ੂ ਹੈ ਗੁਸਤਾਖੀ ਮਾਫ ਮਨੁਸ਼ ਉਸ ਦਿਨ ਮਨੁਸ਼ ਹੈ ਜਿਸ ਦਿਨ ਉਸ ਦੇ ਕੋਲ ਧਾਰਮਿਕ ਗਿਆਨ ਹੋਵੇ ਉਸ ਤੋਂ ਪਹਿਲੇ ਪਸ਼ੂ ਹੈ ਮਨੁਸ਼ ਨਹੀਂ ਹੈ ਅਗਰ ਇਸ ਢੰਗ ਨਾਲ ਮਰਦਮ ਸ਼ੁਮਾਰੀ ਕਰੀਏ ਤਾਂ ਹਜ਼ਾਰਾਂ ਹੀ ਕੁਝ ਹੋਣਗੇ ਮਨੁਸ਼ ਨੇ ਬਾਕੀ ਸਭ ਪਸ਼ੂ ਪੁਰਾਣੇ ਜ਼ਮਾਨੇ ਵਿੱਚ ਜੰਗਲਾਂ ਵਿੱਚ ਬੜਾ ਡਰ ਸੀ ਕਿਉਂਕਿ ਪਸ਼ੂ ਸਨ ਤੇ ਹੁਣ ਸ਼ੇਰਾਂ ਦੇ ਡਰ ਹੋ ਗਿਆ ਕਿਉਂਕਿ ਪਹਿਲੇ ਪਸ਼ੂਆਂ ਦਾ ਡਰ ਸੀ ਹੁਣ ਬੰਦਿਆਂ ਦਾ ਡਰ ਹੈਰਾਨ ਗਈ ਹੈ ਕਿ ਜਦ ਬੰਦਾ ਪਸ਼ੂਆਂ ਦੀ ਤਰ੍ਹਾਂ ਜੀਣ ਲੱਗ ਪਏ ਤਾਂ ਬੰਦੇ ਤੋਂ ਡਰ ਲੱਗੇਗਾ ਬੰਦਾ ਤੇ ਉਹ ਜਿਹਨੂੰ ਵੇਖੀਏ ਤੇ ਖੜਪਈਏ ਮਨੁੱਖ ਤੇ ਉਹ ਜਿਹਨੂੰ ਵੇਖੀਏ ਤੇ ਪ੍ਰਸੰਤਾ ਮਿਲੇ ਤੇ ਜਿਸ ਬੰਦੇ ਨੂੰ ਵੇਖਦੇ ਡਰ ਲੱਗੇ ਤੋ ਕਹਿਣਾ ਪੈਗਾ ਸਾਪ ਹੈ ਕਿ ਬੰਦਾ ਹੈ ਸ਼ੇਰ ਹੈ ਕਿ ਬੰਦਾ ਹੈ ਭਗਿਆੜ ਹੈ ਕਿ ਬੰਦਾ ਹੈ बिन सिमरन जैसे सर्प अरजारे तौ साकत जीवे नाम विसारी साहिब कहन सिमरन तो बिना धर्म तो बिना कला तो बिना ज्ञान तो बिना मनुख ऐसे जीवेदा जैसे सप है डर लगेगा उसको और हो सकदा सप दा डंगे होया बच भी जाए बंदिया दे डंगे उत्ते कई दफा बचदे भी कोई नहीं इस डंग नाल डंग लैंदा है इस डंग नाल जो है डस लैंदा है ਅਗਰ ਮਨੁੱਖ ਡਰਾ ਰਿਹਾ ਹੈ ਤੇ ਡਰ ਰਿਹਾ ਹੈ ਮਨੁੱਖ ਮਨੁੱਖ ਨਹੀਂ ਹੈ ਕਹਿਤ ਕਬੀਰ RAM ਗੁਨ ਗਾਉ ਆਪਨਾ ਡਰੋ ਨਾ ਅਵਰ ਡਰਾ ਨਾ ਹੁਣ ਮੈਂ ਕਿਸੇ ਤੋਂ ਡਰਦਾ ਨਾ ਹੀ ਮੈਂ ਕਿਸੇ ਨੂੰ ਡਰਾਉਂਦਾ ਕੁ ਮੈਂ ਜਾਨਵਰ ਥੋੜੀਆਂ ਕਿਸੇ ਨੂੰ ਡਰਾਵਾ ਤੇ ਮੈਂ ਹੁਣ ਕਿਸੇ ਤੋਂ ਡਰਦਾ ਵੀ ਨਹੀਂ ਇਹ ਮੇਰੀ ਹਾਲਤ ਬਣ ਗਈ ਇਹ ਮੇਰੀ ਸੋਚਣੀ ਬਣ ਗਈ ਮਨੁਸ਼ ਤੋ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਬੜੀ ਮਦਦ ਤੋਂ ਬਾਅਦ ਇਸ ਮਨ ਦੀ ਬਣਤਰ ਹੋਈਏ ਦਿਮਾਗ ਦੀ ਬਣਤਰ ਹੋਈਏ ਸੋਚ ਮੰਡਲ ਦੀ ਪ੍ਰਾਪਤੀ ਹੋਈਏ ਗੁਰੂ ਰਹਿਮਤ ਕਰ ਬਖਸ਼ਿਸ਼ ਕਰ ਹੁਣ ਇਸ ਸੋਚ ਤੋਂ ਮੈਂ ਅੱਗੇ ਚਲਾ ਜਾਵਾਂ ਤਨ ਤੋਂ ਉੱਚੇ ਉੱਠੇ ਤਾਂ ਸੰਸਾਰ ਦੀ ਪਕੜ ਹਟੇ ਮਨ ਤੋਂ ਉੱਚੇ ਉੱਠੇ ਤਾਂ ਫਿਰ ਗਿਆਨ ਦੀ ਪਕੜ ਹਟੇ ਤੋ ਫਿਰ ਕੀ ਮਿਲਿਆ ਰੱਬ ਪਰਮਾਤਮਾ ਈਸ਼ਵਰ ਅਕਾਲ ਪੁਰਖ ਤੁਸੀਂ ਆਖੋ ਗਿਆਨ ਬੰਧਨ ਵੀ ਹੈ ਦੇਖੋ ਖਾਣਾ ਪੀਣਾ ਸੁਖ ਹੈ ਖਾਣਾ ਪੀਣਾ ਦੁੱਖ ਵੀ ਹੈ ਜਿਤਨੀ ਭੁੱਖ ਹੈ ਉਤਨਾ ਖਾ ਲੋ ਖਾਣਾ ਪੀਣਾ ਸੁਖ ਹੈ ਤੇ ਭੁੱਖ ਤੋਂ ਦੁੱਗਣਾ ਹੀ ਖਾ ਲੋ ਤੇ ਦੁੱਖ ਹੈ ਫਿਰ ਕੀ ਹੈ ਬੰਧਨ ਹੀ ਪੈ ਗਿਆ ਫਿਰ ਫਿਰ ਤੇ ਰੋਗ ਹੈ ਜਿਹੜੀ ਚੀਜ਼ ਹੈ ਸਵਸਤ ਹੈ ਉਹ ਹੀ ਬਿਮਾਰੀ ਹੈ ਜੋ ਜ਼ਹਿਰ ਹੈ ਉਹ ਅੰਮ੍ਰਿਤ ਹੈ ਜੋ ਅੰਮ੍ਰਿਤ ਹੈ ਉਹ ਜ਼ਹਿਰ ਹੈ ਗਿਆਨ ਅੰਮ੍ਰਿਤ ਹੈ ਪਰ ਗਿਆਨ ਕਰਕੇ ਕੋਈ ਹੰਕਾਰੀ ਹੋ ਗਏ ਤੇ ਗਿਆਨ ਨੂੰ ਹੀ ਪਕੜ ਕੇ ਬੈਠ ਗਿਆ ਰੁਕ ਗਈ ਗਾ ਭਾਈ ਜੀ ਕਹਿੰਦੇ ਨੇ हे ਗੁਰੂ ਤਨ ਤੋਂ ਉੱਚਾ ਉਠਿਆ ਮਨ ਤੱਕ ਪਹੁੰਚਿਆ ਤੇ हे ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਿਹਰ ਕਰ ਹੁਣ ਮੈਂ ਮਨ ਤੋਂ ਉੱਚਾ ਉਠਾਂ ਤੇ ਤੇਰੇ ਤੱਕ ਪਹੁੰਚਾਂ ਤੇਰੇ ਵਿੱਚ ਜੋ ਹੈ ਲੀਨ ਹੋਵਾਂ ਅੱਠੇ ਪੈਰ ਤੇਰੀ ਯਾਦ ਮੇਰੇ ਮਨ ਦੇ ਚੋਵੇ ਭਾਈ ਸਾਹਿਬ ਭਾਈ ਨੰਦ ਲਾਲ ਦੀ ਏ ਮੰਨ ਸਾਹਿਬ ਗੁਰਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਪ੍ਰਸੰਨ ਹੋ ਇਸ ਮਾਪਤੀ ਸਿਰਫ ਅੱਧੇ ਮਿੰਟ ਚ ਤੇ ਸਿਰ ਤੇ ਮੇਰ ਭਰਿਆ ਧਰਖਿਆ ਤੇ ਆਖਿਆ ਭਾਈ ਜੀ ਸਾਧਨਾ ਤੁਹਾਡੀ ਬੜੀ ਲੰਬੀ ਹੈ ਸਿਮਰਨ ਵੀ ਮਹਾਨ ਹੈ ਤੇ ਸੇਵਾ ਵੀ ਮਹਾਨ ਹੈ ਲੰਗਰ ਪਾਈ ਸਾਹਿਬ ਬਾਈ ਨੰਦ ਲਾਲਾ ਆਪ ਚਲਾਉਂਦੇ ਸਨ ਉਹਨਾਂ ਦੇ ਘਰ ਦੇ ਚੱਲਦਾ ਸੀ ਪਿੱਛੋਂ ਅਫਗਾਨਿਸਤਾਨ ਦੇ ਸੰਨ ਤੇ ਅਫਗਾਨਿਸਤਾਨ ਵਿੱਚ ਮਹਿਮਾਨ ਨਿਵਾਜ਼ੀ ਬੜੀ ਪਰਬਲ ਹੁੰਦੀ ਹੈ ਤੇ ਸਤਗੁਰੂ ਤੱਕ ਸੰਗਤਾਂ ਪਹੁੰਚਣ ਨੰਦ ਲਾਲ ਨੇ ਰਸਤੇ 'ਚ ਲੰਗਰ ਲਾਇਆ ਸੀ ਪਹਿਲੇ ਉਹਨਾਂ ਦੀ ਸੇਵਾ ਕਰ ਲੈਂਦਾ ਸੀ ਔਰ ਸਿਮਰਨ ਦੀ ਮੂਰਤੀ ਸੀ ਗੁਰਦੇਵ ਦੀ ਪ੍ਰਸੰਨਤਾ ਦੇ ਪਾਤਰ ਬਣੇ ਤੇ ਸਤਗੁਰੂ ਨੇ ਕਹਿ ਦਿੱਤਾ ਨੰਦ ਲਾਲ ਅੱਜ ਤੋਂ ਕੁਝ ਮੰਗ ਸਾਡਾ ਦਿਲ ਕਰਦਾ ਤੈਨੂੰ ਕੁਝ ਦੇਈਏ ਜਿਹਦੇ ਨਾਲ ਸਨੇਹ ਹੋਵੇ ਜਿਹਦੇ ਨਾਲ ਪਿਆਰ ਹੋ ਜਾਏ ਉਹਨੂੰ ਕੁਝ ਦੇਣ ਦਾ ਜੀ ਕਰਦਾ ਤੇ ਜਿਹਦੇ ਨਾਲ ਦੁਸ਼ਮਣੀ ਹੋਵੇ ਨਫ਼ਰਤ ਹੋਵੇ ਉਹਦੇ ਕੋਲ ਕੁਝ ਖਾਣ ਦਾ ਜੀ ਕਰਦਾ ਖੋਲ ਉਹਦੀ ਜਿੰਦ ਖੋਲੋ ਇਦੀ ਪੱਗ ਖੋਲੋ ਇਦੀ ਇੱਜ਼ਤ ਖੋਲੋ ਇਹਦਾ ਸਨਮਾਨ ਖੋਲੋ ਤੇ ਜਿਹਦੇ ਨਾਲ ਜੋ ਹੈ ਸਨੇਹ ਹੋਵੇ ਪਿਆਰ ਹੋਵੇ ਬਈ ਨੂੰ ਇੱਜ਼ਤ ਦੇਈਏ ਸਨਮਾਨ ਦੇਈਏ ਸੁਖ ਦੇਈਏ ਦੇਣਾ ਤੇ ਖੋਣਾ ਇਹਨਾਂ ਦੋ ਵਿਪਰੀਤ ਦਸ਼ਾਵਾਂ ਦੇ ਉੱਤੇ ਮੁਨਸਰ ਹੈ ਸਤਗੁਰ ਕਹਿੰਦੇ ਕਿ ਤੈਨੂੰ ਕੁਝ ਦੇਣ ਨੂੰ ਜੀ ਕਰਦਾ ਹੈ ਮੰਗਾ ਤੇ ਲੰਦ ਲਾਲ ਕਹਿੰਦੇ ਪਾਦਸ਼ਾਹ ਜਦ ਮੈਂ ਇਸ ਦਰ ਤੇ ਆਇਆ ਸੀ ਨਾ ਪਹਿਲੇ ਪਹਿਲੇ ਬੜੀਆਂ ਮੰਗਾਂ ਨਾਲ ਮੈਂ ਭਰਿਆ ਹੋਇਆ ਸੀ ਇੱਥੇ ਸੇਵਾ ਕਰਦਿਆਂ ਸਿਮਰਨ ਕਰਦਿਆਂ ਹੁਣ ਕੋਈ ਮੰਗ ਰਹੀ ਨਹੀਂ ਤੇ ਅੱਜ ਆਪ ਕਹਿੰਦੇ ਕੁਝ ਮੰਗ ਲਓ ਹੁਣ ਮੈਂ ਕੀ ਮੰਗਾ ਕੋਈ ਮੰਗ ਹੈ ਹੀ ਨਹੀਂ ਤੇ ਸਤਿਗੁਰੂ ਕਹਿਣ ਲੱਗੇ ਫਿਰ ਮੇਰੀ ਖੁਸ਼ੀ ਇਹ ਹੀ ਹੈ ਤੈਨੂੰ ਕੁਝ ਦੇਆ ਇਸ ਵਾਸਤੇ ਤੂੰ ਜ਼ਰੂਰ ਮੰਗ ਸਾਡੀ ਖੁਸ਼ੀ ਨੂੰ ਵੇਖ ਤੇ ਪਾਈ ਜੀ ਦੀ ਮੰਗ ਤੁਹਾਡੇ ਸਾਹਮਣੇ ਮੈਂ ਰੱਖਾਂ ਯਾ ਇਲਾਹੀ ਚਸ਼ਮੇ ਬੀਨਾ ਇਹ ਵੀ ਦੇ ਐ ਗੁਰੂ ਮੇਰ ਕਰ ਜੇ ਦੇਣਾ ਹੈ ਤਾਂ ਉਹ ਅੱਖ ਦੇ ਜਿਹੜੀ ਤੈਨੂੰ ਵੇਖ ਸਕੇ ਬਸ ਹੋਰ ਕੁਛ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਗੁਰੂ ਕੋਈ ਦਿਖਾਈ ਦੇਂਦਾ ਹੈ ਗੁਸਤਾਖੀ ਮਾਫ ਗੁਰ ਨਾਨਕ ਗੁਰ ਨਾਨਕ ਦਿਖਾਈ ਦਿੱਤਾ ਕਈਆਂ ਨੂੰ ਭੂਤਲਾ ਬਿਤਾਲਾ ਆਖ ਕੇ ਅਸੀਂ ਕਈਆਂ ਨੇ ਪੱਥਰ ਮਾਰੇ ਸ ਗੁਰੂ ਅਰਜਨ ਦੇਵ ਗੁਰੂ ਦਿਖਾਈ ਦਿੱਤੇ ਤਿੱ ਤਵੀ ਤੇ ਬਿਠਾ ਦਿੱਤਾ ਕਈਆਂ ਨੂੰ ਗਰਮ ਗਰਮ ਰੇਤਾ ਸੀ ਸੱਚ ਪਾ ਪਾਜੀ ਕਹਿੰਦੇ ਨੇ ਯਾ ਇਲਾਹੀ ਚਸ਼ਮੇ ਬਿਨਾ ਇਹ ਵੀ ਦੇ ਐ ਗੁਰੂ ਮਿਹਰ ਕਰ ਉਹ ਚਸ਼ਮ ਦੇ ਉਹ ਅੱਖਾਂ ਦੇ ਜਿਹੜੀਆਂ ਤੈਨੂੰ ਵੇਖ ਸਕਣ ਸ਼ਬਦ ਦੇ ਚੋਂ ਗੁਰੂ ਦੀ ਝਲਕ ਦਿਖਾਈ ਦੇਵੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚੋਂ ਅਕਾਲ ਪੁਰਖ ਦਾ ਰੂਪ ਦਿਖਾਈ ਦੇਵੇ ਹਿੰਮਤ ਕਿਸ ਦੀ ਹੈ ਤੇ ਸਤਿਗੁਰੂ ਦੀ ਹਜ਼ੂਰੀ 'ਚ ਝੂਠ ਬੋਲ ਜਾਏ ਗਲਤ ਬਿਆਨ ਨਹੀਂ ਕਰ ਜਾਏ ਬੇਅਦਬੀ ਕਰ ਜਾਏ ਕਰ ਸਕੇਗਾ ਨਹੀਂ ਦਿਖਾਈ ਦੇਂਦਾ ਤੋ ਗਲਤ ਬਿਆਨੇ ਵੀ ਚਲ ਸਕਦੀ ਹੈ ਗੁਸਤਾਖੀਆਂ ਵੀ ਚਲ ਸਕਦੀਆਂ ਬੇਅਦਬੀਆਂ ਵੀ ਚਲ ਸਕਦੀਆਂ ਕਿਉਂਕਿ ਨਹੀਂ ਦਿਖਾਈ ਦੇ ਨੰਦ ਲਾਲ ਕਹਿੰਦੇ ਨੇ ਗੁਰੂ ਰਹਿਮਤ ਕਰ ਮੈਂ ਤੈਨੂੰ ਵੇਖ ਸਕਾਂ ਤੇ ਮੈਂ ਇਤਨੀ ਅਰਜ਼ ਕਰਾਂ ਨੰਦ ਲਾਲ ਕੋਈ ਨੇਤਰ ਹੀ ਨਹੀਂ ਸੀ ਅੰਦਾ ਨਹੀਂ ਸੀ ਅੱਖਾਂ ਤੇ ਹੈਗੀਆਂ ਸਨ ਉਸ ਦੀ ਉਹ ਕਿਹੜੀ ਅੱਖ ਪਿਆ ਮੰਗਦਾ ਐ ਗੁਰੂ ਉਹ ਅੱਖ ਦੇ ਮੈਨੂੰ ਜਿਹੜੀ ਗੁਰੂ ਨੂੰ ਵੇਖ ਸਕੇ ਜਗਤ ਨੂੰ ਤੇ ਵੇਖਦੀ ਪਈਏ ਸੰਸਾਰ ਨੂੰ ਤੇ ਵੇਖਦੀ ਪਈ ਅੱਖ ਤੇਰੇ ਤਨ ਨੂੰ ਵੀ ਵੇਖ ਰਹੀ ਗਏ ਐ ਗੁਰੂ ਉਹ ਅੱਖ ਦੇ ਜਿਹੜੀ ਗੁਰੂ ਨੂੰ ਵੇਖੇ ਤੇ ਗੁਰੂ ਗਿਆਨ ਹੈ ਗੁਰੂ ਜੋਤ ਹੈ ਗੁਰੂ ਫਲਸਫਾ ਹੈ ਗੁਰੂ ਵਿਚਾਰ ਹੈ ਗੁਰੂ ਪਰਮ ਜੋਤੀ ਹੈ ਐ ਮੇਰੇ ਪਾਤਸ਼ਾਹ ਮੇਰ ਕਰ ਮੈਂ ਉਸ ਜੋਤ ਨੂੰ ਵੇਖ ਸਕਾਂ ਜੋ ਤੁਹਾਡੇ ਵਿੱਚ ਉਜਾਗਰ ਹੈ ਉਹ ਅੱਖਾਂ ਦੇ ਮੈਨੂੰ ਇੱਥੇ ਆ ਕੇ ਨੰਦ ਲਾਲ ਦੀ ਤਰ੍ਹਾਂ ਜੋਦੜੀ ਕਰਨੀ ਹੈ ਪਾਤਸ਼ਾਹ ਕੀਰਤਨ ਸੁਣਦੇ ਹਾਂ ਸਾਡੀ ਅੱਖ ਖੋਲ ਕਥਾ ਸੁਣਦੇ ਹਾਂ ਸਾਡੇ ਅੱਖ ਖੋਲ ਤਾਂ ਕਿ ਸ਼ਬਦ ਦੀ ਇੱਕ ਇੱਕ ਪੰਕਤੀ ਵਿੱਚ ਤੇਰਾ ਜਲਵਾ ਦਿਖਾਈ ਦੇਵੇ ਤੇਰਾ ਨੂਰ ਦਿਖਾਈ ਦੇਵੇ ਤੇਰਾ ਚਾਨਣਾ ਦਿਖਾਈ ਦੇਵੇ